ਨਿਰਮਲ ਕੁਟੀਆ ਪਵਿੱਤਰ ਵੇਈਂ ਦੇ ਕਿਨਾਰੇ ਬਣੇ ਗੁਰਦੁਆਰਾ ਗੁਰਪ੍ਰਕਾਸ਼ ਵਿਖੇ ਵਾਤਾਵਰਣ ਪ੍ਰੇਮੀ ਅਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਅਗਵਾਈ ਦੇ ਵਿੱਚ ਪਵਿੱਤਰ ਕਾਲੀ ਵੇਈਂ ਦੀ ਕਾਰ ਸੇਵਾ ਦੀ ਚੌਵੀਵੀਂ ਐਨੀਵਰਸਰੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਇਸ ਮੌਕੇ ਸਵੇਰੇ ਧਾਰਮਿਕ ਸਮਾਗਮ ਦੌਰਾਨ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਸ ਉਪਰੰਤ ਧਾਰਮਿਕ ਸਮਾਗਮ ਦੌਰਾਨ ਰਾਗੀ ਢਾਡੀ ਜਥਿਆਂ ਦੇ ਵੱਲੋਂ ਗੁਰਬਾਣੀ ਦਾ ਕੀਰਤਨ ਕੀਤਾ ਗਿਆ। ਸਮਾਗਮ ਦੌਰਾਨ ਸੰਤ ਮਹਾਂਪੁਰਖ, ਵਾਤਾਵਰਣ ਪ੍ਰੇਮੀ, ਬੁੱਧੀਜੀਵੀ, ਰਾਜਨੀਤਿਕ ਆਗੂ ਤੇ ਸੰਗਤਾਂ ਸਮਾਗਮ ਦੇ ਵਿੱਚ ਸ਼ਿਰਕਤ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਇਹ ਦਿਨ ਗੁਰਦੁਆਰਾ ਬੇਰ ਸਾਹਿਬ ਵਿਖੇ ਚੌਵੀ ਸਾਲ ਪਹਿਲਾਂ ਸਾਉਣ ਦੀ ਸੰਗਰਾਂਦ ਦੇ ਵਾਲੇ ਦਿਨ ਹੀ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਪਵਿੱਤਰ ਵੇਈਂ ਦੀ ਕਾਰ ਸੇਵਾ ਸ਼ੁਰੂ ਕਰਨ ਤੋਂ ਪਹਿਲਾਂ ਅਰਦਾਸ ਕੀਤੀ ਸੀ। ਇਹਨਾਂ ਚੌਵੀ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਵਾਤਾਵਰਣ ਦੀ ਚੇਤਨਾ ਜਾਗੀ ਹੈ। ਸੰਤ ਸੀਚੇਵਾਲ ਨੇ ਵਾਤਾਵਰਣ ਦੇ ਗਲੋਬਲੀ ਮੁੱਦੇ ਨੂੰ ਪੰਜਾਬ ਦੇ ਕੇਂਦਰ ਬਿੰਦੂ ਦੇ ਵਿੱਚ ਲਿਆਉਣ ਦੇ ਲਈ ਮੋਹਰੀ ਭੂਮਿਕਾ ਨਿਭਾਈ ਹੈ। ਸੰਤ ਸੀਚੇਵਾਲ ਨੇ ਦੱਸਿਆ ਕਿ ਐਨੀਵਰਸਰੀ ਦੇ ਸਮਾਗਮਾਂ ਦੌਰਾਨ ਪਵਿੱਤਰ ਕਾਲੀ ਵੇਈਂ ਤੇ ਪੰਜਾਬ ਨੂੰ ਵਾਤਾਵਰਣ ਪੱਖੋਂ ਹੋਰ ਬਿਹਤਰ ਬਣਾਉਣ ਦੇ ਵਿਚਾਰਾਂ ਦੀ ਚਰਚਾ ਕੀਤੀ ਜਾ ਰਹੀ ਹੈ। ਸੰਤ ਸੀਚੇਵਾਲ ਨੇ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤ ਵਧਾਈ ਦਿੰਦਿਆਂ ਦੱਸਿਆ ਕਿ ਇਸ ਵਾਰ ਇਹ ਪਹਿਲੀ ਐਨੀਵਰਸਰੀ ਹੋਵੇਗੀ ਜਦੋਂ ਇਸ ਦੇ ਵਿੱਚ ਪੂਰੀ ਤਰ੍ਹਾਂ ਨਾਲ ਸਿੱਧੇ ਤੌਰ ਤੇ ਪਾਏ ਜਾ ਰਹੇ ਗੰਦੇ ਪਾਣੀ ਬੰਦ ਹੋ ਗਏ ਨੇ। ਉਹਨਾਂ ਦੱਸਿਆ ਕਿ ਇਹ ਸੰਗਤਾਂ ਦੀ ਅਣਥੱਕ ਕਾਰ ਸੇਵਾ ਦੀ ਹੀ ਫਲ ਹੈ ਕਿ ਸਾਲ ਚੌਵੀ ਸਾਲਾਂ ਪਹਿਲਾਂ ਆਰੰਭੀ ਕਾਰ ਸੇਵਾ ਨੇ ਪੂਰੇ ਵਿਸ਼ਵ ਦਾ ਧਿਆਨ ਆਪਣੇ ਵੱਲ ਖਿੱਚਿਆ। ਸੰਤ ਸੀਚੇਵਾਲ ਨੇ ਸ਼ੁਰੂ ਹੋਏ ਬਰਸਾਤ ਦੇ ਮੌਸਮ ਦੇ ਵਿੱਚ ਸੰਗਤਾਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਤੇ ਜ਼ੋਰ ਦਿੱਤਾ ਹੈ।
ਇਹ ਅੱਜ ਦਾ ਸੰਗਰਾਂਦ ਦਾ ਦਿਹਾੜਾ, ਪਵਿੱਤਰ ਦਿਹਾੜਾ, ਮੀਰੀ ਪੀਰੀ ਦੇ ਮਾਲਕ ਦਾ ਪਵਿੱਤਰ ਦਿਹਾੜਾ। ਸੋ ਅੱਜ ਦੇ ਦਿਨ ਦੇ ਉੱਤੇ ਅੱਜ ਤੋਂ ਦੋ ਹਜ਼ਾਰ ਦੇ ਵਿੱਚ ਬਾਬੇ ਨਾਨਕ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਵੇਈਂ ਜਿਹੜੀ ਹੈ, ਇਹਦੀ ਸਵੱਛਤਾ ਵਾਸਤੇ ਪਹਿਲੀ ਅਰਦਾਸ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਕੀਤੀ ਸੀ। ਪਾਤਸ਼ਾਹ ਕਿਰਪਾ ਕਰੋ, ਬਲ ਬਖਸ਼ੋ, ਇਹ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਵੇਈਂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਇਲਾਹੀ ਬਾਣੀ ਦਾ ਆਗਮਨ ਸਥਾਨ ਇਹ ਸਾਫ ਸੁਥਰਾ ਹੋਵੇ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਵੇਈਂ ਦੇ ਵਿੱਚ ਪੈ ਰਹੇ ਪਿੰਡਾਂ ਸ਼ਹਿਰਾਂ ਦੇ ਗੰਦੇ ਪਾਣੀ ਉਹ ਬੰਦ ਹੋ ਗਏ।
ਤੇ ਨਾਲ ਦੀ ਨਾਲ ਸਾਫ਼ ਪਾਣੀ ਇਹਦੇ ਵਿੱਚ ਵਗਣਾ ਸ਼ੁਰੂ ਹੋਇਆ। ਸੋ ਪੂਰੇ ਭਾਰਤ ਦੇ ਵਿੱਚ ਇਹ ਪਹਿਲੀ ਨਦੀ ਹੈ ਜਿਹੜੀ ਪ੍ਰਦੂਸ਼ਿਤ ਹੋ ਕੇ ਦੁਬਾਰਾ ਜਿਹੜਾ ਹੈ ਉਹਦਾ ਵਹਾਅ ਸ਼ੁਰੂ ਹੋਇਆ। ਇਹਦੇ ਨਾਲ ਜਿਸ ਇਲਾਕੇ ਦੇ ਵਿੱਚੋਂ ਪਵਿੱਤਰ ਵੇਈਂ ਆਰੰਭ ਹੁੰਦੀ ਹੈ, ਮੁਕੇਰੀਆਂ ਦਸੂਹਾ ਇਲਾਕਾ ਜਿਹੜਾ ਸੇਮ ਦੀ ਮਾਰ ਹੇਠਾਂ ਸੀ, ਬਹੁਤ ਵੱਡਾ ਰਕਬਾ ਜਿਹੜਾ ਵਾਟਰ ਲੌਗਿੰਗ ਕਰਕੇ, ਕਿਉਂਕਿ ਪਾਣੀ ਦਾ ਵਹਾਅ ਇਹਦਾ ਬੰਦ ਹੋਇਆ ਸੀ। ਅਤੇ ਜਿਹੜਾ ਇਲਾਕਾ ਜਿਹੜੀ ਵੇਈਂ ਹੈ ਇਹ ਬਾਰਿਸ਼ਾਂ ਦੇ ਦਿਨਾਂ 'ਚ ਚੱਲਦੀ ਸੀ, ਮਗਰੋਂ ਬੰਦ ਹੋ ਜਾਂਦੀ ਸੀ। ਸੋ ਅੱਗੇ ਜਾ ਕੇ ਦਰਿਆ ਬਿਆਸ ਦੇ ਵਿੱਚ ਇਹ ਵੇਈਂ ਪੈਂਦੀ ਆ, ਉਹ ਇਲਾਕੇ ਦੇ ਵੀ ਅੱਗੋਂ ਬੰਦ ਸੀ ਵੇਈਂ, ਜਿਹਦੇ ਕਰਕੇ ਉਸ ਇਲਾਕੇ ਦੇ ਵਿੱਚ ਵੀ ਸੇਮ ਪੈਂਦੀ ਸੀ। ਹੁਣ ਵੇਈਂ ਚੱਲਣ ਦੇ ਨਾਲ ਦੋਵਾਂ ਇਲਾਕਿਆਂ ਦੀ ਸੇਮ ਖਤਮ ਹੋ ਗਈ ਅਤੇ ਜਿਹੜਾ ਧਰਤੀ ਹੇਠਾਂ ਪਾਣੀ ਜਾਂਦਾ ਸੀ ਉਹ ਬੰਦ ਹੋ ਗਿਆ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਹ ਨਦੀ ਹੈ ਜਿਹੜੀ ਬਾਰਾਂ ਮਹੀਨੇ ਦਰਿਆ ਤਾਂ ਸਾਰੇ ਚੱਲਦੇ ਆ ਦੋਨੋਂ, ਉਹਨਾਂ 'ਚ ਵੀ ਘੱਟ ਪਾਣੀ, ਪਰ ਇਹ ਵੇਈਂ ਜਿਹੜੀ ਚੱਲਣ ਨਾਲ ਇਲਾਕੇ ਦੇ ਜਿਹੜਾ ਹੇਠਾਂ ਜਾ ਰਿਹਾ ਸੀ ਪਾਣੀ ਉਹ ਰੁਕ ਗਿਆ। ਉਹਦੇ ਨਾਲ ਬਹੁਤ ਵੱਡਾ ਕਿਸਾਨੀ ਨੂੰ ਫਾਇਦਾ ਹੋਇਆ, ਵਾਤਾਵਰਨ ਨੂੰ ਫਾਇਦਾ ਹੋਇਆ ਅਤੇ ਇੱਕ ਮਾਡਲ ਇਹ ਪਵਿੱਤਰ ਵੇਈਂ ਦੁਨੀਆ ਦੇ ਵਾਸਤੇ, ਪਰ ਪੂਰੇ ਭਾਰਤ ਦੇ ਵਿੱਚ ਹੋਰ ਨਦੀਆਂ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਇੱਕ ਮਾਡਲ ਜਿਹੜਾ ਹੈ ਬਾਬੇ ਨਾਨਕ ਦੀ ਵੇਈਂ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ, ਜਿਹੜਾ ਸੰਗਤਾਂ ਨੇ ਸਮੂਹਕ ਰੂਪ ਦੇ ਵਿੱਚ ਦੁਨੀਆ ਭਰ ਦੇ ਵਿੱਚ ਵਸਦੇ ਹੋਏ ਗੁਰੂ ਨਾਨਕ ਨਾਮ ਲੇਵਾ ਗੁਰ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਇਹ ਸੇਵਾ ਦਾ ਕਾਰਜ ਜਿਹੜਾ ਹੈ ਉਹ ਚੱਲਦਾ। ਸੋ ਇਹ ਦਿਹਾੜਾ ਵਾਤਾਵਰਣ ਨੂੰ ਬਚਾਉਣ ਵਾਸਤੇ, ਪਾਣੀਆਂ ਨੂੰ ਬਚਾਉਣ ਵਾਸਤੇ ਇੱਕ ਬਹੁਤ ਵੱਡੀ ਸ਼ੁਰੂਆਤ ਅੱਜ ਦੇ ਦਿਨ ਤੋਂ ਹੋਈ। ਇਹਨੂੰ ਹਰ ਸਾਲ ਅਸੀਂ ਜਿੰਨੇ ਵੀ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਕੀ ਚੁਣੌਤੀਆਂ, ਉਹਨਾਂ ਵਾਸਤੇ ਚਰਚਾ ਅਤੇ ਨਾਲ ਜੋ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਗਰਾਮ ਆ, ਕਿਸ ਤਰ੍ਹਾਂ ਹੋਰ ਅਸੀਂ ਵਾਤਾਵਰਣ ਦੇ ਪ੍ਰਤੀ ਚੇਤਨਾ ਲਿਆ ਸਕਦੇ ਹਾਂ, ਵੱਖ ਵੱਖ ਸਮਾਗਮ ਕਰਵਾ ਕੇ, ਵੱਖ ਵੱਖ ਗੋਸ਼ਟੀਆਂ ਕਰਵਾ ਕੇ, ਉਹਦੇ ਵਾਸਤੇ ਪੂਰਾ ਸਾਲ ਜਿਹੜਾ ਹੈਗਾ ਉਹਦਾ ਆਉਣ ਵਾਲੇ ਸਮੇਂ ਦੇ ਵਿੱਚ environment ਦਾ ਜਿਹੜਾ ਹੈ ਚੱਲੂਗਾ।
ਬਾਬਾ ਜੀ, ਕਿੱਦਾਂ ਦਾ ਅਨੁਭਵ ਰਿਹਾ ਤੁਹਾਡਾ ਇਸ ਧਰਤੀ ਸੇਵਾ ਦਾ?
ਤਜਰਬਾ ਕਹਿੰਦੇ all's well that ends well. ਜਦੋਂ ਜਿਸ ਮਕਸਦ ਵਾਸਤੇ ਅਸੀਂ ਸ਼ੁਰੂਆਤ ਹੋਈ ਸੀ ਉਹ ਮਕਸਦ ਪੂਰਾ ਹੋ ਗਿਆ, ਸਾਰਾ ਕੁਛ ਬਾਕੀ ਉਹਦਾ ਹਿੱਸਾ ਹੀ ਹੁੰਦਾ ਉਤਰਾਅ ਚੜ੍ਹਾਅ, ਇਹ ਉਹਦਾ ਮੰਜ਼ਿਲ ਦਾ ਹਿੱਸਾ ਹੁੰਦਾ। ਟੋਏ ਟਿੱਬੇ ਵੀ ਵਿੱਚ ਆਉਂਦੇ ਆ, ਬਹੁਤ ਕੁਛ ਉਹਦੇ ਵਿੱਚ ਰੁਕਾਵਟਾਂ ਵੀ ਆਉਂਦੀਆਂ, ਬਹੁਤ ਤਰ੍ਹਾਂ ਦੇ ਜਿਹੜੇ ਹੈਗੇ ਆ ਪੋਲੀਟੀਕਲ ਪ੍ਰਭਾਵ, ਹੋਰ ਵੱਖ ਵੱਖ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਇਹਨੂੰ ਬਣਾਉਣ ਵਿੱਚ, ਸਵਾਰਨ ਦੇ ਵਿੱਚ ਬੜੀਆਂ ਵੱਡੀਆਂ ਚੁਣੌਤੀਆਂ ਸੀ। ਮਹਾਰਾਜ ਨੇ ਕਿਰਪਾ ਕੀਤੀ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸਫ਼ਰ ਨੂੰ ਸਤਿਗੁਰ ਆਪ ਅੱਗੇ ਤੋਰ ਰਿਹਾ। ਤੇ ਗੁਰੂ ਮਹਾਰਾਜ ਦਾ ਅਸੀਂ ਧੰਨਵਾਦ ਕਰਦੇ ਹਾਂ, ਗੁਰ ਸੰਗਤਾਂ ਦਾ, ਜਿਹੜੇ ਲਗਾਤਾਰ ਇਸ ਕਾਰਜ ਦੇ ਵਿੱਚ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਆ। ਅੰਮ੍ਰਿਤ ਵੇਲੇ ਉੱਠ ਕੇ ਗੁਰ ਸੰਗਤਾਂ ਸਾਰਾ ਦਿਨ ਇੱਥੇ ਇਹਦੀ ਸਾਫ਼ ਸਫਾਈ ਚੱਲਦੀ ਹੈ। ਤੁਸੀਂ ਉਹਨਾਂ ਸਾਰੇ ਗੁਰਸਿੱਖਾਂ ਦਾ ਹਿਰਦੇ ਤੋਂ ਧੰਨਵਾਦ।